ਇੱਥੇ ਆਣ ਕੇ ਸੋਲਾਂ ਸੌ ਚੌਂਹਠ ਦੇ ਵਿੱਚ ਗੁਰਤਾ ਗੱਦੀ ਤੇ ਜਦੋਂ ਸੁਸ਼ੋਭਿਤ ਹੋਏ, ਫਿਰ ਮਹਾਰਾਜ ਸੰਸਾਰ ਦੇ ਵਿੱਚ ਪ੍ਰਗਟ ਹੋਏ ਤੇ ਪ੍ਰਗਟ ਹੋਣ ਤੋਂ ਬਾਅਦ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਤੁਰੇ। ਸਾਰਿਆਂ ਤੋਂ ਪਹਿਲਾਂ ਬਕਾਲੇ ਦੀ ਧਰਤੀ ਤੋਂ ਤੁਰੇ, ਮਹਾਰਾਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ। ਜਦੋਂ ਹੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਏ, ਜਿਹੜੇ ਇਥੋਂ ਦੇ ਮਸੰਦ ਸੀ ਉਹਨਾਂ ਨੇ ਦਰਵਾਜ਼ੇ ਬੰਦ ਕਰਤੇ। ਕਾਹਦੇ ਵਾਸਤੇ? ਕਿਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ੍ਰੀ ਦਰਬਾਰ ਸਾਹਿਬ ਤੇ ਕਬਜ਼ਾ ਹੀ ਨਾ ਕਰ ਲੈਂਦੇ ਹੋਣ। ਇਹਨਾਂ ਮੂਰਖਾਂ ਨੂੰ ਕੌਣ ਸਮਝਾਵੇ? ਗੁਰੂ ਦਿੰਦਾ ਹੀ ਦਿੰਦਾ ਏ, ਗੁਰੂ ਬਦਲੇ ਵਿੱਚ ਲੈਂਦਾ ਕੁਝ ਨਹੀਂ। ਗੁਰੂ ਦਾਤਾ ਹੈ, ਗੁਰੂ ਕਿਸੇ ਕੋਲੋਂ ਖੋਹੰਦਾ ਨਹੀਂ। ਗੁਰੂ ਨੇ ਤੇ ਸਾਰਾ ਕੁਝ ਧੀਰਮਲ ਨੂੰ ਦੇਣ ਤੋਂ ਬਾਅਦ ਵੀ ਇਹ ਕਿਹਾ, ਭਲੇ ਧੀਰਮਲ ਭਲੇ ਜੀ, ਭਲੇ ਧੀਰਮਲ ਧੀਰਾ, ਧੀਰਮਲ ਤੇਰਾ ਭਲਾ ਭਲਾ ਹੋਵੇ। ਜਦੋਂ ਸਿੱਖਾਂ ਕਿਹਾ ਮਹਾਰਾਜ ਸਾਰੀ ਮਾਇਆ ਲੈ ਗਿਆ, ਤੇ ਮਹਾਰਾਜ ਪਤਾ ਕੀ ਕਹਿੰਦੇ? ਸਤਿਗੁਰੂ ਕਹਿੰਦੇ ਦਰਬ ਕੈ ਕਾਰਨੈ ਗੁਰੂ ਮਹਾਰਾਜ ਨੇ ਦੁਕਾਨ ਨਹੀਂ ਪਾਈ। ਸਾਡੇ ਇਤਿਹਾਸ ਦੇ ਬਚਨ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਿ ਪੈਸਾ ਇਕੱਠਾ ਕਰਨ ਵਾਸਤੇ ਗੁਰੂ ਸਾਹਿਬ ਨੇ ਇਹ ਦੁਕਾਨ ਥੋੜੀ ਪਾ ਕੇ ਰੱਖੀ ਹੈ। ਕੋਈ ਗੱਲ ਨਹੀਂ, ਜੋ ਲੈ ਗਿਆ ਸੋ ਲੈ ਗਿਆ। ਔਰ ਸਾਧ ਸੰਗਤ, ਗੁਰੂ ਦਿੰਦਾ ਹੀ ਦਿੰਦਾ ਹੈ, ਗੁਰੂ ਬਦਲੇ ਵਿੱਚ ਕੁਝ ਨਹੀਂ ਲੈਂਦਾ। ਇਸੇ ਕਰਕੇ ਪਾਵਨ ਗੁਰਬਾਣੀ ਦਾ ਬਚਨ ਹੈ, ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਏ। ਗੁਰੂ ਦਾਤਾ ਹੈ, ਗੁਰੂ ਦਿੰਦਾ ਹੈ। ਜਿਹੜੇ ਮੰਗਦੇ ਫਿਰਦੇ ਉਹ ਕਦੇ ਗੁਰੂ ਥੋੜੀ ਹੋ ਸਕਦੇ ਆ। ਮਹਾਰਾਜ ਨੇ ਕਿਹਾ ਪਾਵਨ ਬਾਣੀ ਵਿੱਚ, ਕਹਿੰਦੇ ਗੁਰਪੀਰ ਸਦਾਏ ਮੰਗਣ ਜਾਏ ਤਾਂ ਕਿ ਮੂਲ ਨਾ ਲੱਗੀਏ ਪਾਏ। ਮੰਗਤਿਆਂ ਦੇ ਕਹਿੰਦੇ ਕੋਲ ਵੀ ਨਹੀਂ ਜਾਣਾ ਚਾਹੀਦਾ। ਉਸ ਵੇਲੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਮਸੰਦਾਂ ਨੂੰ ਇਹ ਭਰਮ ਹੈ ਕਿਧਰੇ ਗੁਰੂ ਕਬਜ਼ਾ ਹੀ ਨਾ ਕਰ ਲੈਂਦਾ ਹੋਵੇ। ਉਹਨਾਂ ਨੇ ਦਰਵਾਜ਼ੇ ਬੰਦ ਕੀਤੇ, ਆਪਣੇ ਘਰਾਂ ਨੂੰ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ, ਸਤਿਗੁਰਾਂ ਨੇ ਇਸ਼ਨਾਨ ਪਾਣ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਿਲਕੁਲ ਨੇੜੇ ਮਹਾਰਾਜ ਥੜੇ ਦੇ ਉੱਪਰ ਬਿਰਾਜਮਾਨ ਹੋਏ ਤੇ ਉਸ ਵੇਲੇ ਸਤਿਗੁਰਾਂ ਨੇ ਇੱਕ ਬਚਨ ਕਿਹਾ। ਮਹਾਰਾਜ ਕਹਿੰਦੇ, ਨਹਿ ਮਸੰਦ ਤੁਮ ਅੰਮ੍ਰਿਤ ਸਰੀਏ, ਤ੍ਰਿਸ਼ਨਾ ਗਤ ਤੇ ਅੰਤਰ ਸੜੀਏ। ਮਹਾਰਾਜ ਕਹਿੰਦੇ ਤੁਸੀਂ ਸ਼੍ਰੀ ਅੰਮ੍ਰਿਤਸਰ ਦੇ ਮਸੰਦ ਨਹੀਂ ਹੋ ਸਕਦੇ, ਦਰਬਾਰ ਸਾਹਿਬ ਦੇ ਮਸੰਦ ਨਹੀਂ ਹੋ ਸਕਦੇ। ਕੌਣ ਹੋ ਤੁਸੀਂ? ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਪਏ ਹੋ। ਮੈਨੂੰ ਮਾਫ ਕਰਨਾ, ਕਈ ਵਾਰ ਲੋਕ ਭੁਲੇਖੇ ਵਸ ਕਹਿੰਦੇ ਆ ਅੰਮ੍ਰਿਤਸਰੀਏ ਅੰਤਰ ਸੜੀਏ ਜੀ। ਗੁਰੂ ਹਰ ਗੁਰੂ ਤੇਗ ਬਹਾਦਰ ਸਾਹਿਬ ਕਹਿ ਗਏ ਸੀ ਜਿਹੜੇ ਅੰਮ੍ਰਿਤਸਰ ਵਾਲੇ ਉਹ ਅੰਦਰੋਂ ਸੜੇ ਹੋਏ ਆ। ਮਹਾਰਾਜ ਨੇ ਇਦਾਂ ਨਹੀਂ ਕਿਹਾ। ਸਤਿਗੁਰਾਂ ਨੇ ਉਹਨਾਂ ਨੂੰ ਕਿਹਾ ਜਿਹੜੇ ਮਸੰਦ ਬੈਠੇ ਦਰਬਾਰ ਸਾਹਿਬ ਦੇ ਅੰਦਰ ਸੀ ਲੇਕਿਨ ਤ੍ਰਿਸ਼ਨਾ ਦੀ ਅੱਗ ਵਿੱਚ ਸੜਦੇ ਪਏ ਸੀ। ਮਹਾਰਾਜ ਕਹਿੰਦੇ ਤੁਸੀਂ ਦਰਬਾਰ ਸਾਹਿਬ ਦੇ ਮਸੰਦ ਨਹੀਂ ਹੋ ਸਕਦੇ। ਫਿਰ ਸਾਧ ਸੰਗਤ, ਸਤਿਗੁਰੂ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਅੱਗੇ ਤੁਰਦੇ ਵੱਲੇ ਪਿੰਡ ਵਿੱਚ ਜਾਂਦੇ।
ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਉਹਨਾਂ ਮਾਈਆਂ ਨੇ, ਉਹਨਾਂ ਬੀਬੀਆਂ ਨੇ ਬਹੁਤ ਸੇਵਾ ਕੀਤੀ। ਤੇ ਮਹਾਰਾਜ ਪਤਾ ਕੀ ਅਸੀਸ ਦਿੰਦੇ ਐ? ਮਹਾਰਾਜ ਅਸੀਸ ਦਿੰਦੇ ਐ, ਮਾਈਆਂ ਰੱਬ ਰਜ਼ਾਈਆਂ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੂਰ ਦੂਰ ਤੱਕ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਇਤਿਹਾਸ ਕਹਿੰਦਾ ਪੰਤਾਲੀ ਹਜ਼ਾਰ ਕਿਲੋਮੀਟਰ ਤੱਕ ਦਾ ਸਫ਼ਰ ਗੁਰੂ ਨਾਨਕ ਸਾਹਿਬ ਨੇ ਤੈਅ ਕੀਤਾ। ਤੇ ਸੱਚ ਜਾਣਿਓ, ਗੁਰੂ ਨਾਨਕ ਸਾਹਿਬ ਤੋਂ ਬਾਅਦ ਜੇ ਦੂਰ ਦੂਰ ਤੱਕ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤਾ। ਫਿਰ ਸਤਿਗੁਰਾਂ ਦਾ ਰਾਜਨੀਤਿਕ ਕੱਦ ਕਿੰਨਾ ਉੱਚਾ ਹੈ। ਜਿਸ ਵੇਲੇ ਦੇ ਨਾਲ ਔਰੰਗਜ਼ੇਬ ਜਿਹੜਾ ਹੈ ਨਾ, ਉਹ ਤਖਤ ਤੇ ਬੈਠਾ। ਦੂਸਰੇ ਪਾਸੇ ਔਰੰਗਜ਼ੇਬ ਦੇ ਰਾਜ ਦੇ ਵਿੱਚ ਇੱਕ ਰਾਜਾ ਹੈ, ਰਾਜੇ ਦਾ ਨਾਮ ਹੈ ਰਾਜਾ ਰਾਮ ਸਿੰਘ। ਆਪ ਸਾਰੀਆਂ ਸੰਗਤਾਂ ਨੂੰ ਪਤਾ ਏ ਵੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜਦੋਂ ਮਿਰਜ਼ਾ ਅਜੈ ਸਿੰਘ ਦੇ ਬੰਗਲੇ ਵਿੱਚ ਗਏ ਸੀ ਨਾ, ਜਿਹਨੂੰ ਅੱਜ ਵੀ ਆਪਾਂ ਬੰਗਲਾ ਸਾਹਿਬ ਕਹਿੰਦੇ ਆ, ਇਹਦਾ ਪੁੱਤਰ ਹੈ, ਉਹਦਾ ਨਾਮ ਹੈ ਰਾਜਾ ਰਾਮ ਸਿੰਘ। ਰਾਮ ਸਿੰਘ ਨੂੰ ਉਸ ਵੇਲੇ ਦੇ ਨਾਲ ਔਰੰਗਜ਼ੇਬ ਜਿਹੜਾ ਹੈ ਨਾ, ਉਹ ਚਾਹੁੰਦਾ ਇਹਨੂੰ ਕਿਸੇ ਤਰੀਕੇ ਨਾਲ ਖਤਮ ਕਰ ਦਈਏ। ਪਰ ਉਹਦੇ ਪਿਓ ਨੇ, ਮਿਰਜ਼ਾ ਜੈ ਸਿੰਘ ਨੇ ਮੁਗਲ ਦਰਬਾਰ ਨਾਲ ਬੜੀ ਵਫਾਦਾਰੀ ਕਮਾਈ ਤੇ ਹੁਣ ਔਰੰਗਜ਼ੇਬ ਸੋਚਦਾ ਏ ਇਹਦਾ ਪਿਤਾ ਬੜਾ ਵਫਾਦਾਰ ਸੀ, ਮੈਂ ਕੀ ਕਰਾਂ। ਤੇ ਇਸ ਸਮੇਂ ਦੌਰਾਨ ਇੱਕ ਘਟਨਾ ਵਾਪਰਦੀ ਹੈ। ਜਿਹੜਾ ਸ਼ਿਵਾਜੀ ਮਰਹੱਟੇ ਸੀ ਨਾ, ਉਹ ਕਿਸੇ ਤਰੀਕੇ ਦੇ ਨਾਲ ਟੋਕਰਿਆਂ ਦੇ ਵਿੱਚ ਬੈਠ ਕੇ ਤੇ ਕੈਦ ਦੇ ਵਿੱਚੋਂ ਦੌੜ ਗਿਆ। ਉਹਦਾ ਨਾਮ ਲੱਗ ਗਿਆ ਕਿ ਰਾਜਾ ਰਾਮ ਸਿੰਘ ਸ਼ਾਇਦ ਸ਼ਿਵਾਜੀ ਮਰਹੱਟੇ ਦੇ ਨਾਲ ਰਲਿਆ ਹੋਇਆ ਹੈ। ਔਰੰਗਜ਼ੇਬ ਨੂੰ ਬਹੁਤ ਗੁੱਸਾ ਆਇਆ। ਉਹਨੇ ਕੀ ਕੀਤਾ? ਉਹਨੇ ਮਨ ਅੰਦਰ ਸੋਚਿਆ, ਉਹਨੇ ਰਾਮ ਸਿੰਘ ਨੂੰ ਕਿਹਾ ਕਿ ਤੇਰਾ ਕੰਮ ਹੈ ਤੂੰ ਅਸਾਮ ਦੇ ਵਿੱਚ ਜਾ ਕੇ ਬਗਾਵਤ ਨੂੰ ਦਬਾਉਣਾ ਹੈ। ਰਾਮ ਸਿੰਘ ਸੋਚਦਾ ਹੁਣ ਕੀ ਕਰਾਂ, ਤੇ ਇਹਦੇ ਬਾਰੇ ਪ੍ਰਚਲਿਤ ਹੈ ਵੀ ਅਸਾਮ ਦੇ ਲੋਕ ਬੜੇ ਜਾਦੂਗਰ ਹੈ ਤੇ ਇਹ ਵੀ ਪਤਾ ਹੈ ਕਿਸੇ ਦੇ ਘਰ ਹਮਲਾ ਕਰਨ ਵਾਸਤੇ ਜਾਣਾ ਹੈ, ਉਹਨੂੰ ਜਿੱਤ ਕੇ ਆਉਣਾ ਕੋਈ ਸੌਖੀ ਗੱਲ ਹੈ। ਫਿਰ ਉਹਨੂੰ ਕੋਈ ਮੁਗਲ ਸਿਪਾਹੀ ਨਹੀਂ ਦਿੱਤਾ ਗਿਆ, ਜਿਹੜੇ ਉਹਦੇ ਕੋਲ ਆਪਣੇ ਰਾਜਪੂਤ ਸਿਪਾਹੀ ਸੀ ਉਹਨੇ ਇੱਕ ਸਿਪਾਹੀ ਲੈ ਕੇ ਰਾਜਾ ਰਾਮ ਸਿੰਘ ਜਿਹੜਾ ਨਾ ਉਹ ਦਿੱਲੀ ਤੋਂ ਅਸਾਮ ਵਾਲੇ ਪਾਸੇ ਨੂੰ ਤੁਰਨ ਲੱਗਾ। ਅਗਲੇ ਬੰਨੇ ਅਸਾਮ ਦਾ ਰਾਜਾ ਰਾਜਾ ਚੱਕਰਧਵਜ ਹੈ। ਸਾਧ ਸੰਗਤ, ਜਿਸ ਵੇਲੇ ਦੇ ਨਾਲ ਰਾਜਾ ਰਾਮ ਸਿੰਘ ਤੁਰਨ ਲੱਗਾ ਨਾ, ਆਪਣੀ ਮਾਂ ਨੂੰ ਕਹਿੰਦਾ, ਮਾਂ ਚੱਲਿਆ ਹਾਂ, ਕਿਸੇ ਦੇ ਘਰ ਕਿਸੇ ਰਾਜੇ ਨੂੰ ਜਿੱਤ ਕੇ ਆਉਣਾ ਇਹ ਸੌਖੀ ਗੱਲ ਨਹੀਂ, ਤੂੰ ਆਸ ਲਾ ਦੀ ਕਿ ਮੈਂ ਜਿੱਤ ਕੇ ਵਾਪਸ ਆਵਾਂਗਾ, ਮੈਂ ਨਹੀਂ ਆ ਸਕਦਾ। ਨਾਲੇ ਔਰੰਗਜ਼ੇਬ ਚਾਹੁੰਦਾ ਵੀ ਇਹੀ ਹੈ, ਮੈਂ ਜਾਵਾਂ ਉੱਥੇ ਜਾ ਕੇ ਮਾਰਿਆ ਜਾਵਾਂ, ਮੈਂ ਕਿਵੇਂ ਵਾਪਸ ਆ ਸਕਦਾ। ਮਾਂ ਨੇ ਕਿਹਾ, ਪੁੱਤਰਾ ਤੂੰ ਵਾਪਸ ਆ ਸਕਦਾ ਹੈ।
ਰਾਮ ਸਿੰਘ ਪੁੱਛਦਾ ਹੈ, ਕਹਿੰਦਾ ਮਾਂ ਕਿਵੇਂ? ਮਾਂ ਨੇ ਕਿਹਾ, ਪਟਨੇ ਦੀ ਧਰਤੀ ਦੇ ਉੱਪਰ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਹੈ। ਜਦੋਂ ਤੂੰ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬੇਨਤੀ ਕਰੇਗਾ ਤੇ ਸੱਚ ਜਾਣੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇਰੀ ਮਦਦ ਜ਼ਰੂਰ ਕਰਨਗੇ। ਉਹਦੇ ਮਨ ਅੰਦਰ ਇੱਕ ਵਿਸ਼ਵਾਸ ਬੱਝ ਗਿਆ, ਇੱਕ ਭਰੋਸਾ। ਤੁਰਿਆ ਰਾਜਾ ਰਾਮ ਸਿੰਘ, ਤੁਰਦਾ ਤੁਰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਾਰੇ ਪਤਾ ਕਰਦਾ ਕਰਦਾ ਅਸਾਮ ਦੀ ਧਰਤੀ ਦੇ ਉੱਪਰ ਜਾ ਕੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਟਨੇ ਤੋਂ ਬਹੁਤ ਅੱਗੇ ਜਾ ਚੁੱਕੇ ਹੈ, ਅਸਾਮ ਦੀ ਧਰਤੀ ਦੇ ਉੱਪਰ ਜਾ ਕੇ ਰਾਮ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਜਾਂਦਾ ਹੈ। ਮਹਾਰਾਜ, ਐਸ ਵੇਲੇ ਮੈਨੂੰ ਕੋਈ ਨਹੀਂ ਬਚਾ ਸਕਦਾ। ਜੇ ਕਸ਼ਮੀਰ ਦੇ ਪੁਜਾਰੀ ਕਹਿੰਦੇ ਆ ਨਾ ਵੀ ਮਹਾਰਾਜ ਤੁਹਾਡੇ ਤੋਂ ਬਿਨਾਂ ਸਾਡਾ ਧਰਮ ਕੋਈ ਨਹੀਂ ਬਚਾ ਸਕਦਾ, ਤੇ ਮਹਾਰਾਜ ਉਹਨਾਂ ਨੂੰ ਭਰੋਸਾ ਦੇ ਕੇ ਕਹਿੰਦੇ ਤੁਸੀਂ ਚਿੰਤਾ ਨਾ ਕਰੋ। ਸਤਿਗੁਰਾਂ ਕਿਹਾ ਬੱਚਿਓ ਘਰੀ ਜਾਵੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁੱਝ ਰਹੇ ਦੀਵੇ ਅੰਦਰ, ਤੇਲ ਲਹੂ ਆਪਣੇ ਦਾ ਪਾਵਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਏ। ਹਿੰਦੂ ਮੰਦਰ ਦੇ ਦੀਵਿਆਂ ਵਿੱਚ ਅੱਜ ਵੀ ਲਹੂ ਤੇਗ ਬਹਾਦਰ ਦਾ ਬਲ ਰਿਹਾ ਹੈ। ਮਹਾਰਾਜ ਜੀ ਉਹਨਾਂ ਨੂੰ ਭਰੋਸਾ ਦਿੰਦੇ ਆ ਨਾ, ਜਿਹੜਾ ਜਿਹੜਾ ਆਸ ਰੱਖ ਕੇ ਆਇਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ, ਸਤਿਗੁਰਾਂ ਨੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਰਾਮ ਸਿੰਘ ਆਣ ਕੇ ਕਹਿੰਦਾ, ਮਹਾਰਾਜ ਜੇ ਮੇਰੀ ਜਾਨ ਬਚ ਸਕਦੀ ਹੈ ਨਾ, ਸਤਿਗੁਰੂ ਤੁਹਾਡੇ ਕਰਕੇ ਕਿਰਪਾ ਕਰ ਦਿਓ। ਮਹਾਰਾਜ ਨੇ ਪਹਿਲਾਂ ਤੇ ਰਾਮ ਸਿੰਘ ਨੂੰ ਕਿਹਾ, ਰਾਮ ਸਿਆਂ ਤੂੰ ਤਗੜਾ ਹੋ, ਤੂੰ ਤਿਆਰੀ ਕਰ, ਅਭਿਆਸ ਕਰ, ਤੂੰ ਆਪਣੀਆਂ ਫੌਜਾਂ ਦੇ ਵਿੱਚ ਚੜ੍ਹਦੀ ਕਲਾ ਪੈਦਾ ਕਰ, ਤੇ ਦੂਸਰੀ ਗੱਲ ਤੂੰ ਸੰਗਤ ਵਿੱਚ ਆਇਆ ਕਰ। ਹੁਣ ਰਾਮ ਸਿੰਘ ਮੰਨਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਵਾਨ ਲਾਉਂਦੇ ਐ, ਉਸ ਦੀਵਾਨ ਦੇ ਵਿੱਚ ਰਾਜਾ ਰਾਮ ਸਿੰਘ ਆਉਣ ਲੱਗ ਗਿਆ। ਇੱਧਰ ਜੰਗੀ ਅਭਿਆਸ ਹੁੰਦਾ ਹੈ। ਦੂਜੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਅਸਾਮ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਖੁਸ਼ਬੂ, ਉਹਨਾਂ ਦੀ ਮਹਿਕ ਦੂਰ ਦੂਰ ਤੱਕ ਫੈਲੀ ਤੇ ਰਾਜਾ ਚੱਕਰਧਵਜ ਜਿਹੜਾ ਸੀ ਨਾ, ਉਹ ਵੀ ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਸੰਗਤ ਵਿੱਚ ਆ ਗਿਆ। ਆਇਆ ਜਦੋਂ ਉਹਨੇ ਆਣ ਕੇ ਸਤਿਗੁਰਾਂ ਦੇ ਬਚਨ ਸੁਣੇ, ਗੁਰਬਾਣੀ ਕੀਰਤਨ ਹੋਇਆ, ਮਨ ਨੂੰ ਬੜੀ ਸ਼ਾਂਤੀ ਆਈ। ਉਹ ਦੂਸਰੇ ਦਿਨ ਫੇਰ ਆਇਆ। ਇਧਰੋਂ ਰਾਮ ਸਿੰਘ ਆਉਂਦਾ ਏ, ਉਧਰੋਂ ਰਾਜਾ ਚੱਕਰਧਵਜ ਆਉਂਦਾ ਏ, ਆਪਸ ਵਿੱਚ ਜੰਗ ਲੱਗੀ ਹੋਈ ਹੈ। ਕਰਦਿਆਂ ਕਰਦਿਆਂ ਗੁਰਬਾਣੀ ਦਾ ਸ਼ਬਦ ਦਾ ਅਸਰ ਹੋਣਾ ਸ਼ੁਰੂ ਹੋਇਆ ਤੇ ਸਤਿਗੁਰਾਂ ਨੇ ਦੋਨਾਂ ਰਾਜਿਆਂ ਨੂੰ ਬਿਠਾ ਲਿਆ। ਮਹਾਰਾਜ ਕਹਿਣ ਲੱਗੇ, ਹੁਣ ਖੂਨ ਖਰਾਬਾ ਕਰਨਾ ਹੈ। ਦੋਨੋਂ ਹੱਥ ਜੋੜ ਕੇ ਮਹਾਰਾਜ ਦੇ ਸਨਮੁਖ ਹੋ ਕੇ ਕਹਿਣ ਲੱਗੇ, ਕਹਿੰਦੇ ਸਤਿਗੁਰੂ ਤੁਹਾਡਾ ਕੀ ਹੁਕਮ ਹੈ? ਮਹਾਰਾਜ ਕਹਿਣ ਲੱਗੇ, ਕਹਿੰਦੇ ਰਾਮ ਸਿਆਂ ਜਿਸ ਔਰੰਗਜ਼ੇਬ ਨੇ ਤੈਨੂੰ ਭੇਜਿਆ ਏ, ਉਹਦੇ ਅੰਦਰ ਦੋ ਮਨਸ਼ਾ ਏ, ਦੋ ਇੱਛਾਵਾਂ ਉਹਦੀਆਂ। ਪਹਿਲੀ ਇੱਛਾ ਹੈ ਕਿ ਤੂੰ ਅਸਾਮ ਵਿੱਚ ਜਾ ਕੇ ਲੜ ਕੇ ਮਰ ਜਾਏਂ ਤੇ ਤੇਰੇ ਵਾਲਾ ਸਾਰਾ ਰਾਜ ਔਰੰਗਜ਼ੇਬ ਨੂੰ ਮਿਲ ਜਾਣਾ ਹੈ, ਤੇ ਜੇ ਤੂੰ ਜਿੱਤ ਗਿਆ ਤੇ ਅਸਾਮ ਵਾਲਾ ਰਾਜ ਜਿਹੜਾ ਔਰੰਗਜ਼ੇਬ ਨੂੰ ਮਿਲ ਜਾਣਾ ਹੈ। ਉਹ ਤੇ ਦੋਵੇਂ ਪਾਸੇ ਬੈਠਾ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਰਾਜ ਮੈਨੂੰ ਮਿਲਣਾ ਹੈ। ਮਹਾਰਾਜ ਨੇ ਰਾਜੇ ਚੱਕਰਧਵਜ ਨੂੰ ਸਮਝਾਇਆ। ਸਤਿਗੁਰੂ ਕਹਿਣ ਲੱਗੇ, ਕਿਉਂ ਖੂਨ ਖਰਾਬਾ ਚਾਹੁੰਦਾ? ਕਹਿੰਦਾ, ਮਹਾਰਾਜ ਹੁਕਮ। ਸਤਿਗੁਰਾਂ ਨੇ ਉਹੀ ਖੰਜਰ ਕੱਢਿਆ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦਿੱਤਾ ਸੀ। ਉਹੀ ਖੰਜਰ ਕੱਢ ਕੇ ਮਹਾਰਾਜ ਨੇ ਜ਼ਮੀਨ ਦੇ ਵਿੱਚ ਗੱਡ ਕੇ ਕਿਹਾ, ਇੱਧਰਲਾ ਰਾਜ ਰਾਜੇ ਚੱਕਰਧਵਜ ਅਮੋਹੀ ਲੋਕਾਂ ਦਾ ਏ, ਇੱਧਰਲਾ ਰਾਜ ਦਿੱਲੀ ਦਰਬਾਰ ਦੇ ਅਧੀਨ ਹੈ। ਸਤਿਗੁਰਾਂ ਨੇ ਦੋਹਾਂ ਰਾਜਿਆਂ ਦਾ ਸਮਝੌਤਾ ਕਰਾਤਾ। ਉਹਨਾਂ ਤੇ ਬੜਾ ਸ਼ੁਕਰਾਨਾ ਕੀਤਾ, ਸਤਿਗੁਰੂ ਕਿੱਥੇ ਖੂਨ ਖਰਾਬਾ ਹੋਣਾ ਸੀ, ਪਤਾ ਨਹੀਂ ਕਿੰਨੀ ਕਤਲੋ ਗਾਰਤ ਮਚਣੀ ਸੀ। ਮਹਾਰਾਜ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਮਹਾਰਾਜ ਕਹਿਣ ਲੱਗੇ, ਸੇਵਾ ਕਰਨੀ ਹੈ। ਸਤਿਗੁਰੂ ਕਹਿਣ ਲੱਗੇ, ਏਦਾਂ ਕਰੋ, ਮਿੱਟੀ ਦੀਆਂ ਢਾਲਾਂ ਭਰ ਕੇ ਲਿਆਓ। ਮਿੱਟੀ ਦੀਆਂ ਢਾਲਾਂ ਭਰ ਕੇ ਲਿਆਂਦੀਆਂ ਗਈਆਂ। ਸਤਿਗੁਰਾਂ ਨੇ ਇੱਕ ਥੜਾ ਉਸਾਰਿਆ, ਉਹਦਾ ਨਾਮ ਰੱਖਿਆ ਦਮਦਮਾ ਸਾਹਿਬ। ਧੋਬੜੀ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਯਾਦ ਵਿੱਚ ਪਹਿਲੀ ਯਾਦਗਾਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਣਵਾਈ। ਮੈਂ ਇੱਕ ਬੇਨਤੀ ਕਰਕੇ ਫਿਰ ਸਮਾਪਤੀ ਕਰਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਿਹੜੀਆਂ ਤਿੰਨ ਬਖਸ਼ਿਸ਼ਾਂ ਦਿੱਤੀਆਂ, ਪਹਿਲੀ ਬਖਸ਼ਿਸ਼ ਉਹਨਾਂ ਨੇ ਰੁਮਾਲ, ਦੂਸਰੀ ਕਟਾਰ, ਤੀਸਰੀ ਗੁਰਬਾਣੀ ਦਾ ਗੁਟਕਾ ਸਾਹਿਬ। ਸੱਚ ਜਾਣਿਓ, ਸਤਿਗੁਰੂ ਪਹਿਲਾਂ ਹੀ ਜਾਣਦੇ ਸੀ ਉਹ ਰੁਮਾਲ ਨੇ ਇੱਕ ਦਿਨ ਧਰਮ ਦੀ ਚਾਦਰ ਬਣ ਕੇ ਇਹਨਾਂ ਲੋਕਾਂ ਦੀ ਇੱਜ਼ਤ ਨੂੰ ਢੱਕਣਾ ਹੈ। ਸਨਾਤਨ ਧਰਮ ਦੇ ਵਿੱਚ ਨਾ ਹਿੰਦੂ ਮਤ, ਉਹਦਾ ਆਲੇ ਦੁਆਲੇ ਬਹੁਤ ਪ੍ਰਭਾਵ ਰਹਿੰਦਾ ਹੈ, ਕਿਉਂਕਿ ਜੋ ਆਲੇ ਦੁਆਲੇ ਸਾਡੇ ਹੁੰਦਾ ਨਾ, ਉਹ ਕਿਤੇ ਨਾ ਕਿਤੇ ਸਾਡੇ ਨਾਲ ਸੰਬੰਧਿਤ ਹੋ ਜਾਂਦਾ ਹੈ, ਇਸ ਕਰਕੇ ਉਹਦਾ ਪ੍ਰਭਾਵ ਰਹਿੰਦਾ ਹੈ। ਹਿੰਦੂ ਮਤ ਦੇ ਵਿੱਚ ਜਦੋਂ ਕੋਈ ਇਸਤਰੀ ਦਾ ਪਤੀ ਚੜ੍ਹਾਈ ਕਰ ਜੇ, ਮਾਫ ਕਰ ਦਿਓ, ਉਹਦੇ ਕੇਸ ਕਤਲ ਕਰ ਦਿੱਤੇ ਜਾਂਦੇ, ਤਾਂ ਉਹਦੇ ਵਾਸਤੇ ਸ਼ਬਦ ਵਰਤਿਆ ਜਾਂਦਾ ਰੰਡੀ ਹੋ ਗਈ। ਇਹ ਮਾਫ ਕਰਨਾ ਮੈਨੂੰ, ਇਦਾਂ ਕਹਿੰਦੇ ਐ। ਜਾਂ ਫਿਰ ਉਹਦੇ ਸਿਰ ਦੇ ਉੱਪਰ ਕੋਈ ਚਾਦਰ ਪਾ ਕੇ ਉਹਦੀ ਇੱਜ਼ਤ ਦਾ ਰਖਵਾਲਾ ਬਣ ਜੇ। ਤੇ ਸੱਚ ਜਾਣਿਓ, ਜਿਸ ਦਿਨ ਇਹ ਹਿੰਦ ਰੰਡੀ ਹੋਣ ਲੱਗੀ, ਉਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਤਨ ਦੀ ਚਾਦਰ ਪਾ ਕੇ ਉਹਨਾਂ ਦੀ ਇੱਜ਼ਤ ਨੂੰ ਢੱਕਿਆ ਹੈ। ਕਵੀ ਸੈਨਾਪਤ ਕਹਿੰਦੇ ਨੇ, ਪਤਾ ਕੀ ਕਹਿੰਦੇ ਐ? ਉਹ ਕਹਿੰਦੇ, ਪ੍ਰਗਟ ਭੈ ਸ਼੍ਰੀ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਕਹਿੰਦੇ ਸਤਿਗੁਰੂ ਸ੍ਰਿਸ਼ਟੀ ਦੀ ਚਾਦਰ ਬਣ ਕੇ ਉਹਨਾਂ ਦੀ ਇੱਜ਼ਤ ਨੂੰ ਢੱਕਦੇ ਐ। ਆਪ ਜੀ ਹੁਣੇ ਹੀ ਸਤਿਗੁਰਾਂ ਦੀ ਸ਼ਹਾਦਤ ਸਰਵਣ ਕਰ ਰਹੇ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ਼ਹੀਦ ਤੇ ਹੋਏ, ਪਰ ਸੱਚ ਜਾਣਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਜਿਹੜਾ ਸਾਕਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕੀਤਾ ਏ, ਦੁਨੀਆ ਦੇ ਵਿੱਚ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰ ਹੀ ਸਕੇਗਾ।
ਪਹਿਲੇ ਜਾਮੇ ਦੇ ਵਿੱਚ ਪੰਡਤ ਹਰਦਿਆਲ ਕਹਿੰਦਾ ਮੈਂ ਜਨੇਊ ਪਾਉਣਾ ਹੈ, ਮਹਾਰਾਜ ਕਹਿੰਦੇ ਪੈਣ ਕੋਈ ਨਹੀਂ ਦੇਣਾ ਮੈਂ ਧੱਕੇ ਨਾਲ। ਫਿਰ ਨੌ ਜਾਮਿਆਂ ਦੇ ਵਿੱਚ ਮਹਾਰਾਜ ਨੇ ਤਿਲਕ ਨੂੰ, ਜੰਜੂ ਨੂੰ, ਧੋਤੀ ਨੂੰ, ਉਹਨਾਂ ਦੇ ਗ੍ਰੰਥਾਂ ਨੂੰ ਫੋਕਟ ਕਰਮ ਆਖਿਆ। ਮਹਾਰਾਜ ਕਹਿੰਦੇ ਵਿਅਰਥ ਹੈ, ਫੋਕਟ ਹੈ ਸਾਰਾ ਕੁਝ। ਤੇ ਸੱਚ ਜਾਣਿਓ ਜਿਹਨੂੰ ਫੋਕਟ ਆਖਿਆ ਉਹਨਾਂ ਦੀ ਖਾਤਰ ਸ਼ਹਾਦਤ ਦੇ ਦਿੱਤੀ। ਕਿਉਂ? ਮਹਾਰਾਜ ਇੱਕ ਗੱਲ ਦਰਸਾਉਣਾ ਚਾਹੁੰਦੇ ਆ, ਭਾਵੇਂ ਮੇਰਾ ਇਹਦੇ ਚਿੰਨ੍ਹਾਂ ਦੇ ਵਿੱਚ ਵਿਸ਼ਵਾਸ ਕੋਈ ਨਹੀਂ, ਪਰ ਇਹਨੂੰ ਆਪਣੀ ਜ਼ਿੰਦਗੀ ਜਿਉਣ ਦਾ ਅਧਿਕਾਰ ਹੈ। ਤਾਂ ਹੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਾਰੇ ਕਲਗੀਧਰ ਸਾਹਿਬ ਕਹਿ ਰਹੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਪਿਤਾ ਨੇ ਆਪਣੇ ਸਰੀਰ ਦਾ ਠੀਕਰਾ ਦਿੱਲੀ ਦੇ ਹਾਕਮਾਂ ਦੇ ਸਿਰ ਦੇ ਉੱਪਰ ਤੋੜਿਆ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਜਿਹੜੀ ਕਿਰਿਆ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਹੈ ਉਹ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਕਰ ਸਕਦਾ। ਰੁਮਾਲ ਤੋਂ ਚਾਦਰ, ਜਿਹੜੀ ਕਟਾਰ ਦਿੱਤੀ ਉਹ ਕਟਾਰ ਰਾਜਨੀਤੀ ਦੇ ਕਿੰਨੇ ਵੱਡੇ ਫੈਸਲੇ ਕਰਦੀ ਹੈ। ਉਹ ਕਟਾਰ ਤੇਗ ਬਣ ਕੇ ਜ਼ੁਲਮ ਦਾ ਟਾਕਰਾ ਕਰਦੀ ਹੈ। ਉਹ ਤੇਗ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਕੜਦੇ, ਉਹਦੇ ਵਿੱਚੋਂ ਖਾਲਸਾ ਪ੍ਰਗਟ ਹੁੰਦਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਔਰੰਗਜ਼ੇਬ ਨੂੰ ਲਲਕਾਰ ਕੇ ਕਹਿੰਦੇ ਐ, ਸੱਚ ਜਾਣੀ ਜਿਹੜੀ ਤੇਗ ਤੂੰ ਚੱਕੀ ਫਿਰਦਾ ਏ, ਇਹ ਤੇਰੀ ਤੇਗ ਪਹਿਲਾਂ ਵੀ ਚਾਰ ਵਾਰ ਗੁਰੂ ਦਰਬਾਰ ਵਿੱਚੋਂ ਹਾਰ ਚੁੱਕੀ ਹੈ ਤੇ ਮੇਰੇ ਤੋਂ ਬਾਅਦ ਵੀ ਇਹ ਤੇਰੀ ਤੇਗ ਨੇ ਗੁਰੂ ਦਰਬਾਰ ਵਿੱਚੋਂ ਹਾਰ ਜਾਣਾ ਹੈ। ਤਾਂ ਹੀ ਤੇ ਇੱਕ ਵਿਦਵਾਨ ਨੇ ਲਿਖਿਆ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਉਹ ਮੈਨੂੰ ਲਕਬ ਤੇਗ ਬਹਾਦਰੀ ਦਾ ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੀਆਂ ਪੈਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਆ ਪਰਖਦਾ ਤੇਰਾ ਪਿਓ ਤੇਗਾਂ, ਹੁਣ ਵੀ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਕਟਾਰ ਤੋਂ ਤੇਗ। ਤੇ ਫਿਰ ਜਿਹੜਾ ਗੁਰਬਾਣੀ ਦਾ ਗੁਟਕਾ ਸਾਹਿਬ ਦਿੱਤਾ ਸੀ ਨਾ ਸਾਧ ਸੰਗਤ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੀ ਸੰਪੂਰਨਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨਾਲ ਹੁੰਦੀ ਹੈ। ਉਹਨਾਂ ਦੇ ਪੰਦਰਾਂ ਰਾਗਾਂ ਵਿੱਚ ਉਨਾਹਠ ਸ਼ਬਦ ਔਰ ਸਤਵੰਜਾ ਸ਼ਲੋਕ ਹੈ। ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਲੋਕਾਂ ਨੂੰ ਪੜ੍ਹਿਆ ਜਾਂਦਾ ਹੈ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਸੰਪੂਰਨਤਾ ਹੁੰਦੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੀਹ ਰਾਗਾਂ ਦੇ ਵਿੱਚ ਸੀ। ਇਕੱਤੀਵਾਂ ਰਾਗ ਜੈ ਜੈਵੰਤੀ ਰਾਗ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵਰਤਿਆ, ਉਹਦੇ ਵਿੱਚ ਬਾਣੀ ਉਚਾਰਨ ਕੀਤੀ ਹੈ। ਇਸ ਕਰਕੇ ਉਹ ਜਿਹੜਾ ਗੁਰਬਾਣੀ ਦਾ ਗੁਟਕਾ ਸਾਹਿਬ ਉਹ ਗ੍ਰੰਥ ਦੇ ਰੂਪ ਵਿੱਚ ਪ੍ਰਕਾਸ਼ਮਾਨ ਹੋਇਆ।